ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਕੀ ਨਾਂ ਤੁਹਾਡਾ ਜੀ?
ਸਰ, ਮੇਰਾ ਨਾਮ ਅਨੀਤਾ ਦੇਵੀ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਆ?
ਸਰ, ਅਨੰਦਪੁਰ ਸਾਹਿਬ ਤੋਂ।
ਅਨੰਦਪੁਰ ਸਾਹਿਬ ਤੋਂ ਆਏ ਆ।
ਹਾਂਜੀ।
ਤੁਹਾਨੂੰ ਕੀ ਸਮੱਸਿਆ ਸੀ ਤੁਹਾਨੂੰ?
ਸਰ, ਮੇਰੇ ਪੰਜ ਛੇ ਸਾਲ ਤੋਂ ਮੈਨੂੰ ਗਠੀਏ ਦੀ ਪ੍ਰੋਬਲਮ ਸੀ।
ਗਠੀਏ ਪ੍ਰੋਬਲਮ ਸੀ?
ਹਾਂਜੀ ਸਰ, ਗੋਡਿਆਂ 'ਚ ਦਿੱਕਤ ਬਹੁਤ ਜ਼ਿਆਦਾ ਸੀ।
ਓਕੇ, ਠੀਕ ਹੈ ਜੀ।
ਹਾਂਜੀ ਸਰ, ਤੇ ਫਿਰ ਮੈਂ ਦਵਾਈ ਵੀ ਬਹੁਤ ਟਾਈਮ ਤੋਂ ਖਾ ਰਹੀ, ਮੈਨੂੰ ਬਿਲਕੁਲ ਆਰਾਮ ਨਹੀਂ ਹੋਇਆ।
ਅੱਛਾ, ਠੀਕ ਹੈ ਜੀ।
ਤੇ ਸਰ, ਮੈਂ ਚੰਡੀਗੜ੍ਹ ਤੋਂ ਵੀ ਦਵਾਈ ਖਾਧੀ।
ਚੰਡੀਗੜ੍ਹ ਤੋਂ ਖਾਧੀ ਆ?
ਹਾਂਜੀ, ਉੱਥੋਂ ਤੋਂ ਵੀ ਮੈਨੂੰ ਆਰਾਮ ਨਹੀਂ ਹੋਇਆ। ਇੱਥੇ ਮੈਂ ਦੂਜੀ ਵਾਰੀ ਆਈ ਤੇ ਮੈਨੂੰ ਬਹੁਤ ਜ਼ਿਆਦਾ ਫਰਕ ਹੈ।
ਅੱਛਾ, ਠੀਕ ਹੈ। ਕਿੰਨੇ ਪਰਸੈਂਟ ਆਰਾਮ ਆ ਗਿਆ ਸੌ ਚੋਂ?
ਸਰ, ਮੈਨੂੰ ਪਝੱਤਰ ਪਰਸੈਂਟ ਤਾਂ ਹੈ ਹੀ ਆਰਾਮ।
ਫਰਕ ਪੈ ਗਿਆ ਨਾ? ਅੱਛਾ, ਠੀਕ ਹੈ।
ਹਾਂਜੀ, ਬਹੁਤ ਜ਼ਿਆਦਾ ਫਰਕ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਸਰ।
ਹਾਂਜੀ, ਤੁਸੀਂ ਕਿੱਥੋਂ ਆਏ ਜੀ?
ਅਸੀਂ ਪਿੰਡ ਸਾਡਾ ਹੈਗਾ ਗੱਗ।
ਅੱਛਾ ਜੀ।
ਅਸੀਂ ਹੈਗੇ ਅਨੰਦਪੁਰ ਸਾਹਿਬ ਦੇ।
ਅਨੰਦਪੁਰ ਸਾਹਿਬ ਤੋਂ।
ਹਾਂਜੀ, ਮੈਂ ਵੀ ਬਹੁਤ ਦਵਾਈ ਖਾ ਲਈ ਪੈਰਾਂ ਦੀ।
ਤੁਹਾਨੂੰ ਕੀ ਪ੍ਰੋਬਲਮ ਤੁਹਾਨੂੰ?
ਮੇਰੇ ਐਲਰਜੀ ਦੀ ਪੈਰਾਂ ਪਰ।
ਹਾਂਜੀ?
ਐਲਰਜੀ ਦੀ ਪੈਰਾਂ ਪਰ।
ਅਲਰਜੀ ਸੀ ਪੈਰ ਪੈਰਾਂ 'ਚ?
ਹਾਂਜੀ ਹਾਂਜੀ, ਪੈਰ ਫਟ ਜਾਂਦੇ ਤੇ ਤੁਰ ਨਹੀਂ ਹੁੰਦਾ ਤਾ ਮੇਰੇ ਤੇ।
ਅੱਛਾ ਜੀ।
ਨਾ ਮੈਂ ਬੈਠ ਸਕਦੀ ਸੀ। ਤੇ ਮੈਂ ਮੈਂ ਦੂਜੀ ਵਾਰੀ ਆਈ, ਮੈਨੂੰ ਬਹੁਤ ਫਰਕ ਹੈ।
ਅੱਛਾ ਜੀ। ਕਿੰਨਾ ਫਰਕ ਪੈ ਗਿਆ ਸੌ ਚੋਂ ਤੁਹਾਨੂੰ?
ਬਹੁਤ, ਮੈਨੂੰ ਜ਼ਿਆਦਾ ਹੀ ਹੈ ਜੀ, ਬਹੁਤ ਫਰਕ ਪੈ ਗਿਆ ਮੈਨੂੰ।
ਅੱਛਾ, ਪੰਜਾਹ ਸੱਠ ਪੰਜਾਹ ਸੱਠ ਪਰਸੈਂਟ ਹੈਗਾ ਪਰਸੈਂਟ?
ਪੰਜਾਹ ਦੇ ਉੱਪਰ ਹੀ ਹੈ ਜੀ।
ਉੱਤੇ ਹੀ ਹੈ?
ਹਾਂਜੀ।
ਅੱਛਾ, ਠੀਕ ਹੈ ਜੀ। ਤੇ ਇੱਧਰ ਮਾਤਾ ਜੀ ਆਏ ਹੋਏ ਆ, ਇਹਨਾਂ
ਇਹ ਤਾਂ ਮੈਂ ਤਾਂ ਜੀ ਪਹਿਲੀ ਵਾਰ ਆਈ ਜੀ।
ਤੁਸੀਂ ਪਹਿਲੀ ਵਾਰ ਆਏ?
ਹਾਂਜੀ, ਮਾਤਾ ਵੀ ਪਹਿਲੀ ਵਾਰੀ।
ਅੱਛਾ, ਮਾਤਾ ਪਹਿਲੀ ਵਾਰ। ਕੀ ਪ੍ਰੋਬਲਮ ਕਿਹਨਾਂ ਨੂੰ?
ਇਹਨਾਂ ਨੂੰ ਵੀ ਸਰ ਗਿੱਟਿਆਂ ਗੋਡਿਆਂ ਦੀ।
ਗੋਡਿਆਂ 'ਚ।
ਗੋਡਿਆਂ ਤੇ ਇਕੱਠੇ ਪ੍ਰੋਬਲਮ ਹੈ ਨਾ?
ਹਾਂਜੀ।
ਪਹਿਲੀ ਵਾਰੀ ਆਏ ਆ?
ਹਾਂਜੀ, ਪਹਿਲੀ ਵਾਰ।
ਚਲੋ ਠੀਕ ਹੈ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ਣ ਜੀ। ਠੀਕ ਹੈ ਜੀ, ਧੰਨਵਾਦ ਜੀ।